ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸੋਹਲ। ਸੋਹਲ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਨੇੜੇ ਪਿੰਡ ਭੁੱਚਰ ਆ। ਤੇ ਇਸ ਘਰੋਂ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਕਾਫੀ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਸੋ ਸੇਲ ਪਰਚੇਜ ਦਾ ਕੰਮ ਆ, ਇਸੇ ਤਰ੍ਹਾਂ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਜਦੋਂ ਵੀ ਦੋਸਤੋ ਪਸ਼ੂ ਨਵੇਂ ਆਉਂਦੇ ਆ ਤਾਂ ਬਿਲਕੁਲ ਵੀਰ ਤੁਹਾਡੇ ਸਾਹਮਣੇ ਪੇਸ਼ ਜ਼ਰੂਰ ਕਰਦੇ ਆ। ਮੱਝਾਂ ਵੀ ਆਉਂਦੀਆਂ ਨੇ ਵੈਸੇ, ਕੋਈ ਤਕਰੀਬਨ ਕੋਈ 4-5 ਐਸਟੀਮੇਟਡ ਜਿਹੜੇ ਪਸ਼ੂ ਆ ਹਰ ਟਾਈਮ ਜਿਹੜੇ ਆ ਤੁਹਾਨੂੰ ਇਸ ਘਰੋਂ ਅਵੇਲੇਬਲ ਮਿਲਣਗੇ। ਸੋ ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ ਓਨਰ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਅੱਜ ਦੋਸਤੋ 29 ਜਨਵਰੀ ਆ, ਤਰੀਕ ਤੁਸੀਂ ਨੋਟ ਕਰ ਲਓ। ਬਾਕੀ ਸਮਾਂ ਕੋਈ ਮਾਰਨਿੰਗ ਦੇ 10 ਕੁ ਵਜੇ, 10:30 ਵਜੇ ਦਾ ਸਮਾਂ। ਇੱਕ ਵੈੜ ਸੂਈ ਸਵਾਈ ਤੁਹਾਨੂੰ ਦਿਖਾਉਣੀ, ਇੱਕ ਗੱਬਣ ਪੂਰੀ ਤਿਆਰੀ ਤੇ ਆ, ਦਿਨ ਹਜੇ ਲੈਂਦੀ ਆ। ਸੋ ਜਿਹੜੀ ਵੈੜ ਸੂਈ ਸਵਾਈ ਆ ਦੋਸਤੋ, ਕਿੰਨਾ ਦੁੱਧ ਕਿੰਨਾ ਬੌਲਾ ਉਹਦੇ ਥੱਲੇ ਹਾਜ਼ਰ ਆ, ਕੀ ਰੇਟ ਭਾਅ ਪੜਤੇ ਰਹਿਣ ਵਾਲੇ ਆ, ਉਹ ਪੂਰੀ ਗੱਲਬਾਤ ਕਰ ਲੈਂਦੇ ਆਪਾਂ। ਆਓ ਲੈ ਲੈਂਦੇ ਆ ਜਾਣਕਾਰੀ ਵੀਰਾਂ ਤੋਂ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਰਾਜ ਭਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਠੀਕ ਠਾਕ ਹੋ?
ਚਲੋ ਤੁਹਾਡਾ ਸਵਾਗਤ ਸਾਡੇ ਪਿੰਡ ਆਉਣ ਤੇ।
ਬਹੁਤ ਬਹੁਤ ਮਿਹਰਬਾਨੀ ਵੀਰ ਜੀ,
ਧੰਨਵਾਦ, ਇੰਨੀ ਠੰਡ 'ਚ ਤੁਸੀਂ ਟਾਈਮ ਕੱਢਿਆ ਆਪਣਾ।
ਬਿਲਕੁਲ ਜੀ, ਬਿਲਕੁਲ ਵੀਰ ਜੀ, ਚਲੋ ਉਹ ਤਾਂ ਜਾਣਾ ਆਉਣਾ ਪੈਂਦਾ ਆਪਾਂ ਨੂੰ ਜਦੋਂ ਯਾਦ ਕੋਈ ਵੀਰ ਕਰਦਾ।
ਹਾਂਜੀ
ਅੱਛਾ, ਤੇ ਇੱਕ ਵੀਰ ਜੀ ਇਹ ਦੱਸ ਦਈਏ ਵੀ ਥੋੜਾ ਜਿਹਾ ਵਕਫਾ ਪੈ ਜਾਂਦਾ ਵਿੱਚ ਵੀ ਪਸ਼ੂ ਲੋਕਲ ਲਾਕਲ ਵਿਕਦੇ ਰਹਿੰਦੇ ਆ ਫਿਰ।
ਹਾਂਜੀ ਵੀਰ ਜੀ, ਵਗਬਾ ਇੱਕ ਅੱਗੇ ਪੈ ਜਾਂਦਾ ਕਿ ਮਾਲ ਅਸੀਂ ਓਨਾ ਕੁ ਲਿਆਈਦਾ ਜਿੰਨਾ ਕੁ ਵੇਚ ਲੈਣਾ ਹੁੰਦਾ ਵਾ।
ਆਹ
ਤੇ ਚਲੋ ਵੀ ਇੱਥੇ ਲੋਕਲ ਭੈਣ ਭਰਾਵਾਂ ਨਾਲ ਪਿਆਰ ਬਣਿਆ ਤੁਹਾਡੀ ਇੱਕ ਦੋ ਵੀਡੀਓ ਪਹਿਲਾਂ ਪਾਉਣ ਨਾਲ, ਤੇ ਫੋਨ ਫਾਨ ਤੇ ਡੰਗਰ ਵਿਕ ਜਾਂਦਾ ਵਾ, ਇਸ ਕਰਕੇ ਥੋੜਾ ਵਿੱਚ ਵਗਵਾ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ
ਤੇ ਫਿਲਹਾਲ ਅੱਜ ਆਪਣੇ ਕੋਲ ਦੋ ਇਹ ਵਹਿੜਾਂ ਵਿਕਾਊ ਆ।
ਹਾਂਜੀ, ਦੋਵੇਂ ਵਹਿੜਾਂ ਵੀਰ ਜੀ, ਇੱਕ ਗੱਭਣ ਆ ਤੇ ਇੱਕ ਸੂਈ ਆ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਇਹ ਦੋ ਹੀ ਵਹਿੜਾਂ ਨੇ, ਦੋ ਵਹਿੜਾਂ ਦੀ ਆਪਾਂ ਡਿਟੇਲ ਲੈ ਲੈਂਦੇ ਆ ਵੀਰਾਂ ਤੋਂ। ਸੋ ਬਾਕੀ ਰੇਟ ਭਾਅ ਪੜਤਾ ਆਪਾਂ ਵੀਡੀਓ ਦੇ ਵਿੱਚ ਹੀ ਕਰ ਦਾਂਗੇ ਤੇ ਜੈਨੂਅਨ ਰੇਟ ਹੋਣਗੇ, ਜਾਇਜ਼ ਰੇਟ ਹੋਣਗੇ। ਸੋ ਤੇ ਅੱਛਾ ਵੀਰ ਜੀ, ਪਹਿਲੇ ਨੰਬਰ ਤੋਂ ਗੱਭਣ ਦਿਖਾਉਣੀ ਆ ਜਾਂ ਆਪਾਂ ਸੂਈ ਸਵਾਈ ਵਹਿੜ ਦਿਖਾਈਏ?
ਹਾਂ ਵੀਰ ਜੀ, ਇਹੋ ਗੱਭਣ ਦਿਖਾ ਦਿੰਦੇ ਪਹਿਲਾਂ।
ਆ ਜਾਓ ਜੀ।
ਹਾਂ,
ਤੇ ਇਹ ਸੂਆ ਕਿੰਨਵਾਂ ਅੱਗੇ ਸੂਣ ਜਾ ਰਹੀ ਹੈ ਜੀ?
ਇਹਦਾ ਸੂਆ ਵੀਰ ਜੀ ਹੁਣ ਘਰ ਵਾਲੇ ਦੂਸਰਾ ਕਹਿੰਦੇ, ਚਲੋ ਆਪਾਂ ਇੱਕ ਅੱਧਾ ਵੱਧ ਹੀ ਦੱਸਦੇ ਭੈਣ ਭਰਾਵਾਂ ਨੂੰ ਹਨਾ, ਤੇ ਤੀਸਰਾ ਸੂਆ ਮੰਨ ਕੇ ਚੱਲੀਏ ਆਪਾਂ ਇਹਨੂੰ।
ਹਾਂਜੀ, ਤੀਜਾ ਸੂਆ ਜੀ।
ਹਾਂ, ਕਿਉਂਕਿ ਜਿਹਦੇ ਕੋਲੋਂ ਆਪਾਂ ਲਈ ਆ ਤੇ ਉਹ ਤਾਂ ਕਹਿੰਦੇ ਵੀਰ ਦੂਸਰਾ ਸੂਣਾ ਵਾ, ਤੇ ਆਪਾਂ ਤੀਸਰਾ ਮੰਨ ਕੇ ਚੱਲਦੇ ਆ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਦਿਨ ਹਜੇ ਲੈ ਜੂ ਹਫ਼ਤੇ ਕੁ ਤੱਕ?
ਹਾਂ, ਦਿਨ ਵੀਰ ਜੀ ਵੇਖੋ ਢਿੱਲਾ ਢੁੱਲਾਂ ਦੇ ਬਹੁਤ ਜ਼ਿਆਦੀਆਂ ਜੇ, ਤੇ ਖੜਨੇ ਵੀ ਚਾਹੀਦੇ ਦੇਣ ਅਜੇ ਵੈਸੇ ਕਰਮਾਂ ਵਾਲੀ ਨੂੰ, ਹਫਤਾ ਤੇ ਲੈ ਜਾਊਗੀ, ਚਲੋ ਜ਼ਿਆਦਾ ਨਹੀਂ ਆਪਾਂ ਕਹਿੰਦੇ, ਹਫਤਾ ਜੇ ਖੜੂਗੀ, ਕਿਉਂਕਿ ਢਿੱਲ ਬਹੁਤ ਥੱਲੇ ਥੱਲੇ।
ਆ ਬਿਲਕੁਲ ਜੀ, ਠੀਕ ਹੈ, ਬਿਲਕੁਲ। ਲਓ ਦੋਸਤੋ, ਹਫਤਾ ਇੱਕ ਸਮਾਂ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਬਾਕੀ ਥਣ ਥੁਣ ਆਹ ਵੇਖੋ ਜੀ,
ਥਣ ਵੇਖੋ ਵੀਰ ਜੀ ਕਿੱਡਾ ਸੋਹਣਾ ਲੱਗਾ ਗਾਂ ਨੂੰ, ਪੂਰਾ ਮੁੱਠ ਵਾਲਾ ਥਣ ਆ, ਪੂਰਾ ਮੁੱਠੀ ਵਾਲਾ ਜੋ।
ਠੀਕ ਹੈ ਜੀ। ਸੋ ਹੱਥੀ ਚਵਾਈ ਲਾ ਥਣ ਆ ਦੋਸਤੋ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਜੇ ਤੁਸੀਂ, ਠੀਕ ਆ। ਇੱਕ ਹਫਤਾ ਆਈਡੀਆ ਸਮਾਂ ਲੈਂਦੀ ਹੈ ਵੀ ਇੱਕ ਹਫਤਾ ਹਜੇ ਸਮਾਂ ਲੈ ਜਾਊਗੀ। ਸੋ ਫੇਸ ਕੁਆਲਿਟੀ ਦਿਖਾ ਦਈਏ ਤੁਹਾਨੂੰ ਇੱਕ ਵਾਰੀ, ਆਹ ਦੇਖੋ।
ਬਾਕੀ ਰਾਜਵੀਰ ਜੀ ਨਵਾਈਆਂ ਨੁਈਆਂ ਨਹੀਂ ਤਾਂ ਥੋੜੀਆਂ ਲਿਬੜੀਆਂ ਲੱਗਦੀਆਂ ਨੇ, ਤੇ ਗਾਵਾਂ ਦੇ ਨਵਾਈਆਂ ਨੁਈਆਂ ਤਾਂ ਫੱਬ ਜਾਂਦੀਆਂ।
ਆਹਾ, ਨਸਲ ਬਰੀਡ ਦੇ ਵਿੱਚ ਆ, ਛੋਟੇ ਜਿਹੇ ਕੰਨ ਹਨਾ ਵੈਸੇ।
ਹਾਂ
ਲਓ ਦੋਸਤੋ, HF breed ਦੇ ਵਿੱਚ ਆ, ਬਿਲਕੁਲ ਛੋਟੇ ਜਿਹੇ ਕੰਨ ਆ। ਤੇ ਤੀਜਾ ਸੂਆ ਤੁਸੀਂ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਸੋ ਬਾਕੀ ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਤਸੱਲੀ ਨਾਲ ਤੋਰ ਕੇ ਵੀ ਦਿਖਾ ਦਿੰਦੇ ਆ। ਹਾਂਜੀ, ਖੋਲ ਕੇ ਵੀਰ ਜੀ ਤੋਰ ਦਿਓ।
ਆ ਲਓ।
ਐਂ ਮੋਟਰਸਾਈਕਲ ਕੀ ਇਹਨੂੰ ਕਰ ਲ ਮਾੜਾ ਜਿਹਾ। ਮੋਟਰਸਾਈਕਲ ਮੈਂ ਕੱਢ ਲਿਆ।
ਮੋਟਰਸਾਈਕਲ ਪਰੇ ਕਰਦੀ ਮਾੜਾ ਜਿਹਾ।
ਆ ਇਹ ਵੀਰ ਵੀਡੀਓ ਆ। ਮੋਟਰਸਾਈਕਲ ਐਂ ਕਰ ਇੱਥੇ
ਇੱਥੇ ਕਰਦੀ ਓਏ ਸੇਵਕ, ਇੱਥੇ ਕਰ।
ਤੋਰ ਦੋ ਲੰਮਾ ਜੀ। ਹਾਂ, ਤੋਰ ਦੋ, ਤੋਰ ਦੋ।
ਆ ਇਹ ਵੇਚੀ ਹਾਂ, ਇੱਕ ਆ ਵੀ ਆ ਫੇਰ।
ਲਓ ਵੀ, ਸੋ ਕੱਦ ਕੁੱਦ ਵੀ ਜਿਹੜਾ ਦੋਸਤੋ ਵੱਡੀਆਂ ਵਹਿੜਾਂ ਦੇ ਵਿੱਚ ਆ ਕੱਦ, ਜਿਸ ਵੀਰ ਨੇ ਵੀ ਸੌਦਾ ਕਰਨਾ ਹੈ, ਕਿਉਂਕਿ ਬਹੁਤੇ ਵੀਰਾਂ ਨੂੰ ਹੁੰਦਾ ਵੀ ਜਿਹੜਾ ਆਪਾਂ ਪਤਾ ਲੱਗ ਜਾਏ ਸਹੀ ਕੱਦ ਕੁੱਦ ਕਿੱਡਾ ਕਰੈਕਟ।
ਹੋਰ ਲੈ ਜਾ ਮੜਿਆ ਉਹ ਪਰਾਂ। ਇਹ ਸੂਈ ਤੇ ਮਗਰ ਵੱਛੀ ਆ।
ਕੱਦ ਵੱਡਾ ਵੀਰੋ, ਵੱਡੇ ਕੱਦ ਦੇ ਵਿੱਚ। ਬਾਕੀ ਇੱਕ ਹਫਤਾ ਸਮਾਂ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ ਵੀ ਇੱਕ ਹਫਤਾ ਹਜੇ ਸਮਾਂ ਕੱਢਦੀ ਹੈ। ਅੱਛਾ ਵੀਰ ਜੀ, ਬਾਕੀ ਤਿੱਪਣ ਤੁੱਪਣ ਪੂਰੀ ਤਸੱਲੀ ਹੈ ਜੀ?
ਵੀਰ ਜੀ ਥਣ ਭਾਂਡੇ ਦੀ ਤੇ ਪਿੱਛੇ ਦੀ ਸਾਡੀ ਫੁੱਲ ਗਰੰਟੀ ਹੋਊਗੀ।
ਅੱਛਾ ਜੀ,
ਕਿਸੇ ਤਰ੍ਹਾਂ ਦਾ ਵੀ ਕੋਈ ਲਾਂਭਾ ਹੋਵੇ ਤੇ ਵੀਰ ਆਪਣਾ ਕਿਰਾਇਆ ਸਾਡੇ ਕੋਲ ਵਾਪਸ ਕਰਕੇ ਪੈਸੇ ਵਾਪਸ ਲੈ ਜੇ ਆਪਦੇ।
ਬਿਲਕੁਲ ਜੀ, ਬਿਲਕੁਲ।
ਕਿਰਾਇਆ ਵੀ ਕੋਲੋਂ ਦਵਾਂਗੇ, ਇਹ ਨਹੀਂ ਕਿ ਆਪਾਂ ਝੂਠ ਮਾਰ ਕੇ ਗਾਂ ਦੇਤੀ ਕਿ ਇਹਨਾਂ ਤੋਂ ਮੁੜ ਕੇ ਆਖਣਾ ਨਹੀਂ ਵੀਰ ਸਾਡੇ ਘਰ 'ਚ ਤਸੱਲੀ ਕਰ ਲਾ।
ਹਾਂ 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 ਹਾਂ।
ਚੋਣ ਵਾਲੀ ਗਾਂ ਦੀ ਇੱਥੇ ਤਸੱਲੀ ਕਰਾਵਾਂਗੇ, ਚੋ ਕੇ ਲੈ ਕੇ ਜਾਵੇ, ਇਹਦੀ ਫੁੱਲ ਗਰੰਟੀ ਦਵਾਂਗੇ।
ਹੂੰ
ਥਣਾਂ ਦੀ ਕੋਈ ਭੂਰ ਛੱਟਾ ਹੋਵੇ, ਥਣ ਖਰਾਬ ਹੋਵੇ, ਵਾਧ ਘਾਟ ਹੋਵੇ, ਸਾਡੀ ਵਾਪਸ।
ਹੂੰ ਹੂੰ
ਪਿੱਛੇ ਦੀ ਕੋਈ ਭਾਰ ਪਾਵੇ, ਸਾਡੀ ਵਾਪਸ ਗਾਂ।
ਠੀਕ ਆ ਜੀ। ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਤੇ ਵੀਰ ਜੀ ਚਲੋ ਲੋਕਾਂ ਵੱਲ ਵੇਖੀਏ ਤੇ ਕੋਈ 60-60 ਹਜ਼ਾਰ ਵੀ 65-65 ਕਰੀ ਜਾਂਦੇ ਮੁੱਲ ਹਨਾ, ਪਰ ਆਪ ਦਾ ਮੁੱਲ ਵੀਰ ਜੀ ਲੈਣ ਦੇਣ ਵਾਲਾ ਕਰਨਾ, ਬਿਲਕੁਲ ਜਨਰਲ 50,000 ਰੁਪਇਆ ਮੁੱਲ ਕਰਦੇ ਇਹਦਾ, ਤੇ 50 ਚੋਂ ਮਾਨਤਾਨ ਕਰ ਦਾਂਗੇ ਵੀਰਾਂ ਦਾ।
ਹਾਂਜੀ, ਠੀਕ ਹੈ ਜੀ। 50 ਚੋਂ।
ਹਾਂ, ਬਾਕੀ ਸਾਹਿਬ ਤੂੰ ਦੱਸ ਦੇ ਫਿਰ ਕਿੰਨੇ ਕੁ ਦੀ।
ਠੀਕ ਹੈ ਜੀ,
ਮਾਨਤਾਨ ਕਰ ਦਾਂਗੇ ਭਾਜੀ, 1000 ਹੋਰ ਛੱਡ ਦਾਂਗੇ।
ਬਸ 1000 ਛੱਡ ਦਈਏ ਜੀ
ਹਾਂ ਨਾ ਵੀਰ ਜੀ, 48,000 ਦੀ ਵੈੜ ਦੇ ਦਾਂਗੇ ਆਪਾਂ।
ਵੀ ਯੈਸ ਨੋ ਹੈ।
ਹਾਂ, ਯੈਸ ਨੋ, 48,000 ਦੀ ਵੈੜ ਦੇ ਦਾਂਗੇ, ਉਹਦੇ ਵਿੱਚੋਂ ਵੀ ਛੋੜ ਛੱਪਾ ਭੈਣ ਭਰਾਵਾਂ ਦਾ ਆਏ ਗਏ ਦਾ ਮਾਣ ਕਰਾਂਗੇ ਜ਼ਰੂਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਵੱਡੀ ਵਹਿੜ ਆ ਤੇ 48,000 ਦੇ ਵਿੱਚ ਮਿਲ ਜੂਗੀ।
ਪੂਰੀ ਫੁੱਲ ਸਾਈਜ਼ ਵੈੜ ਜੋ।
ਵੈਸੇ ਹਫਤਾ ਖੰਡ ਹਜੇ ਸਮਾਂ ਕੱਢਦੀ ਆ ਕਰਮਾਂ ਵਾਲੀ, ਢਿੱਲਾਂ ਢੁੱਲਾਂ ਹੀ ਨਾਰਮਲ ਤੁਹਾਨੂੰ ਪਤਾ ਲੱਗ ਜੂਗਾ ਵੀ ਢਿੱਲਾਂ ਢੁੱਲਾਂ ਕਾਫੀ ਆ। ਇੱਕ ਹਫਤਾ ਹਜੇ ਸਮਾਂ ਕੱਢ ਜਾਊਗੀ। 48,000 ਦੀ ਮਿਲ ਜੂਗੀ। ਡਿਮਾਂਡ ਦੋਸਤੋ ਚਾਹੇ ਕੁਝ ਵੀ ਆ, 48,000 ਦੀ ਲੈਣ ਦੇਣ। ਠੀਕ ਆ। ਅੱਛਾ ਵੀਰ, ਅਗਲੇ ਬੰਨੇ ਆਪਣੇ ਕੋਲ ਆ ਗਈ ਆ ਸੈਕਿੰਡ ਨੰਬਰ ਤੇ ਜਿਹੜੀ ਆ ਵੈੜ, ਇਹ ਵੀ
ਹਾਂਜੀ, ਇਹ ਨਾ ਰਾਜ ਭਾਜੀ ਸੂਈ ਆ ਪਰਸੋਂ, ਪਰਸੋਂ ਸੂਈ ਆ ਤੇ ਇਹਦੇ ਪਿੱਛੇ ਵੱਛੀ ਜੋ, ਤੇ HF ਵੱਛੀ ਬਹੁਤ ਸੋਹਣੀ ਡੱਬੀ ਰੱਖਦੀ, ਉਹ ਬਾਅਦ ਚ ਆਪਾਂ ਵਿਖਾ ਦਿੰਨੇ ਆ।
ਆ। ਅੱਛਾ ਜੀ, ਆ ਜ਼ਰੂਰ ਜੀ, ਜ਼ਰੂਰ।
ਤੇ ਇਹਦੇ ਥੱਲੇ 10 ਕਿਲੋ ਬੌਲਾ ਜੋ, ਆਪਾਂ ਕੋਈ 15-20 ਕਿਲੋ ਨਹੀਂ ਕਹਿਣਾ, ਬਾਕੀ ਅਗਲੇ ਦੀ ਸੇਵਾ ਵਾ, ਜਾ ਕੇ 20 ਚੋਲੇ, ਜਾ ਕੇ 18 ਚੋਲੇ, ਜਾ ਕੇ 15 ਚੋਲੇ।
ਓਕੇ, ਠੀਕ ਹੈ ਜੀ।
ਇਸ ਟਾਈਮ ਇਹ ਥੱਲੇ 10 ਕਿਲੋ ਬੌਲਾ ਜੋ, ਅੱਜ ਤੀਸਰਾ ਦਿਨ ਸੂਈ ਦਾ ਜਿਹਦਾ।
ਅੱਜ ਤੀਜੇ ਦਿਨ ਦੀ ਸੂਈ ਆ। ਠੀਕ ਹੈ, ਤੇ ਸੂਆ ਵੀ ਇੱਥੇ ਕੀ ਹੋਊਗਾ?
ਹਾਂ, ਤੇ ਸੂਆ ਵੀਰ ਜੀ ਇਹ ਵੀ ਤੀਜੇ ਸੂਏ ਹੋਣੀ ਆ, ਘਰ ਵਾਲੇ ਤੁਹਾਨੂੰ ਪਤਾ ਇੱਕ ਅੱਧੇ ਦਾ ਗਾਂਹ ਪਿਛਾਂਹ ਕਰ ਜਾਂਦੇ ਆ ਹਨਾ, ਆਪਾਂ ਵੀ ਮੁੱਲ ਹੀ ਲਿਆਂਦੇ ਆ, ਕਿਹੜੀਆਂ ਆਪਣੇ ਘਰ ਦੀਆਂ ਤਾਂ ਨਹੀਂ ਇਹ।
ਠੀਕ ਹੈ ਜੀ। ਲਓ ਜੀ, ਸੋ ਦੋਸਤੋ ਤੀਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। ਅੱਜ ਤੀਜਾ ਹੀ ਦਿਨ ਆ ਸੂਈ ਨੂੰ, ਮਗਰ ਵੱਛੀ ਆ ਫੀਮੇਲ ਕਾਫ ਇਸ ਵੈੜ ਦੇ।
ਬਾਕੀ ਥਣ ਥੁਣ ਵੀਰ ਜੀ ਵੇਖੋ ਕਿੱਡਾ ਸੋਹਣਾ ਲੱਗਾ ਵੈੜ ਨੂੰ, ਥਣ ਵੇਖੋ ਕਿੰਨਾ ਸਾਫ਼ ਹੈ।
ਆ ਲਓ, ਸੋ 10 ਕਿਲੋ ਬੌਲਾ ਵੀਰਾਂ ਦਾ ਵੀ ਸ਼ੁਰੂਆਤ ਜਿਹੜੀ ਆ 10 ਕਿਲੋ ਬੌਲੇ ਤੋਂ ਹੋਈ ਆ।
ਤੇ ਬਾਕੀ ਥਣ ਥੁਣ ਦੀ ਤੁਸੀਂ ਆ ਸ਼ੇਪ ਸਾਈਜ਼ ਚੈੱਕ ਕਰ ਸਕਦੇ ਜੇ, ਠੀਕ ਆ ਜੀ। ਹੱਥੀ ਚਵਾਈ ਵਾਲਾ ਥਣ ਆ ਤੇ ਚੋਣ ਚਾਣ ਵੀਰ ਨਿਕਲੀ ਇੱਕ ਨੰਬਰ ਹੀ ਆ।
ਬਿਲਕੁਲ ਵੀਰ ਜੀ, ਬਿਲਕੁਲ ਸਾਫ਼ ਹੈ, ਵਧੀਆ, ਭੂਰ ਛੱਟਾ ਕੋਈ ਨਹੀਂ ਮਾਸਾ ਵੀ। ਤੇ ਬਾਕੀ ਮਾੜਾ ਜਿਹਾ ਵੀਰਾਂ ਨੂੰ ਇਹ ਵੀ ਦੱਸ ਦਿਓ ਕਿ 10 ਵਜੇ ਦਾ ਟਾਈਮ ਆ, ਆਪਾਂ 11 ਵਜੇ ਵੀਡੀਓ ਬਣਾਉਂਦੇ ਆ ਤੇ ਸਵੇਰੇ ਅਸੀਂ ਵੀ 7 ਵਜੇ ਚੋਂਦੇ, ਤੁਹਾਨੂੰ ਪਤਾ ਠੰਡ ਦਾ
ਹਾਂ ਹਾਂ ਹਾਂ
7:30 ਚੋਈ ਆ ਭਾਈ।
ਟਾਈਮ ਆ ਤੇ ਠੰਡ 'ਚ ਕੋਈ ਤੜਕੇ 3 ਵਜੇ ਤੇ ਆਪਾਂ ਚੋ ਨਹੀਂ ਲੈਣੀ ਉੱਠ ਕੇ, ਹਨਾ।
ਅੱਛਾ ਜੀ। ਫਿਲਹਾਲ ਅੱਜ ਚਵਾਈ ਹੋਈ ਜਾਂਦੀ ਹੁਣ?
ਹਾਂਜੀ, ਚਵਾਈ ਹੋਈ ਇਹਦੀ ਸਵੇਰੇ 7:30 ਦੀ ਚਵਾਈ ਜੋ।
ਠੀਕ ਆ ਜੀ,
7:30 ਚੋਈਆਂ ਭਾਈ।
ਹਾਂ,
ਠੀਕ ਆ ਜੀ, ਲਿਆਓ ਖੁੱਲ ਗਿਆ ਜੀ। ਲਓ ਦੋਸਤੋ, ਟਾਈਮ ਪਹਿਲਾਂ ਹੀ ਆਪਾਂ ਨੋਟ ਕਰਾਤਾ ਸੀਗਾ ਤੁਹਾਨੂੰ ਵੀ 10, 10:30 ਵਜੇ ਦਾ ਸਮਾਂ ਹੈ। 6 ਤੋਂ 6 ਟਾਈਮ ਆਪਣਾ ਬੰਨ੍ਹ ਕੇ ਕੋਈ ਵੀਰ ਚੋ ਕੇ ਪਸਮਾ ਕੇ ਆਪਣੀ ਤਸੱਲੀ ਕਰ ਸਕਦਾ ਹੈ, ਠੀਕ ਆ। ਤੇ ਆਹ ਦੇਖੋ ਜੀ, ਬਾਕੀ ਮਾਰਨਿੰਗ ਦੋਸਤੋ ਚਵਾਈ ਹੋਈ ਆ ਤੇ ਹੁਣ ਸਮਾਂ ਤਕਰੀਬਨ ਕੋਈ 3 ਤੋਂ 4 ਘੰਟੇ ਦਾ ਸਮਾਂ ਹੋ ਗਿਆ ਚਵਾਈ ਕੀਤੀ ਨੂੰ। ਫਿਲਹਾਲ ਜਦੋਂ ਸ਼ਾਮ ਨੂੰ ਦੋਸਤੋ ਭਰਦੀ ਬਣਦੀ ਹੋਊਗੀ ਵੈੜ, ਉਦੋਂ ਹੋਰ ਵਧੇਰੇ ਸਮਝ ਆ ਜਾਊਗੀ ਤੁਹਾਨੂੰ। ਤੇ 10 ਕਿਲੋ ਹੁਣ ਬਿਲਕੁਲ ਬੌਲੇ ਤੋਂ ਜਿਹੜੀ ਸ਼ੁਰੂਆਤ ਹੋਈ ਆ। ਬਾਕੀ ਥਣ ਥੁਣ ਵਧੀਆ, ਹੱਥੀ ਚਵਾਈ ਵਾਲਾ ਥਣ ਆ। ਸੋ ਕੋਈ ਵੀਰ ਆਪਦੀ ਘਰ ਆਣ ਕੇ ਤੁਸੀਂ ਤਸੱਲੀ ਕਰ ਸਕਦਾ, ਕਿਉਂਕਿ ਪਸ਼ੂ ਜਿਹੜਾ ਸੋਇਆ ਸੋਇਆ ਦੋਸਤੋ ਕੋਈ 2, 4, 5 ਕਿਲੋ ਆਪਣਾ ਵੀਰ ਕੋਈ ਧਾਰਾਂ ਕੱਢ ਕੇ ਤਸੱਲੀ ਕਰ ਸਕਦਾ। ਗੱਭਣ ਪਸ਼ੂ ਦਾ ਹੁੰਦਾ ਵੀ ਜ਼ਿਆਦਾ, ਚਲੋ ਤਿੱਪ ਕੇ ਚੌਂ ਥਣਾਂ ਦੀ ਇੱਕ ਪਾਸ ਕਰਕੇ ਕਿਸੇ ਵੀਰ ਨੇ ਲੈ ਕੇ ਜਾਣੀ ਹੁੰਦੀ ਆ। ਪਰ ਤੇ ਇਹ ਵੈੜ ਬੱਚਾ ਜਿਹੜਾ ਤੁਹਾਨੂੰ ਵੱਛੀ ਆ ਮਗਰ ਫੀਮੇਲ ਕਾਫ, ਉਹ ਵੀ ਦਿਖਾ ਦਿੰਨੇ ਆ। ਉਸ ਤੋਂ ਬਾਅਦ ਆਪਾਂ ਰੇਟ ਪੁੱਛ ਲਾਂਗੇ ਇਸ ਵੈੜ ਦਾ। ਆ ਜਾਓ ਜੀ,
ਨਾੜੂ ਖਾਲੇ ਸਾਹਿਬ ਨਾਲ ਹੀ।
ਆ ਜਾਓ। ਲਓ ਜੀ, ਹਾਂ, ਨਾੜੂ ਨਾਲ ਆ ਬੱਚੇ ਦੇ।
ਬਹੁਤ ਸੋਹਣੀ ਭਾਈ, ਵੇਖੋ ਡੱਬੀ ਇਹ ਮੱਛੀ ਆ, ਨਾਲ ਨਾੜੂ ਵੀ ਨਾਲ ਜੋ। ਹਾਂਜੀ ਹਾਂਜੀ, ਆ ਵੇਖੋ।
ਲੈ ਸੋ ਦੋਸਤੋ, ਇਹ ਵੱਛੀ ਆ ਜਿਹੜੀ ਇਹ ਤੁਹਾਨੂੰ ਆਪਾਂ ਵੈੜ ਦਿਖਾ ਦਿੱਤੀ ਹੈ ਸੂਈ ਸਵਾਈ, ਵੱਛੀ ਮਗਰ ਆ। ਸੋ 10 ਕੁ ਕਿਲੋ ਬੌਲਾ ਤੇ ਬਾਕੀ ਰੇਟ ਮੁੱਲ ਪੁੱਛ ਲੈਂਦੇ ਆਪਾਂ ਕੀ ਮੰਗ ਕਰਦੇ ਆ ਵੀਰ ਤੇ ਕੀ ਵਿੱਚੋਂ ਲੈਸ ਲੂਸ ਹੋਊਗੀ। ਅੱਛਾ, ਕਿੰਨਾ ਮੁੱਲ ਕਰਦੇ ਆ ਵੀਰ ਇਹਦਾ?
ਰਾਏ ਭਾਈ, ਮੁੱਲ ਆਪਾਂ ਵੀ ਇਹਦਾ ਵੀ ਜੈਨੂਅਲੀ ਕਰਨਾ ਵਾ ਕਿ 46,000 ਰੁਪਇਆ ਮੁੱਲ ਕਰਦੇ ਆ ਤੇ 46,000 ਦੇ ਵਿੱਚੋਂ ਅਸੀਂ 1000 ਰੁਪਇਆ ਹੋਰ ਛੱਡਦਾ, 45,000 ਦੀ ਵੈੜ ਦੇ ਦਿਆਂਗੇ।
ਆ
44,000 ਦੀ ਭਾਈ ਦੇ ਦਾਂਗੇ।
1000 ਤੁਸੀਂ ਵੀ ਛੱਡਤਾ ਜੇ,
ਹਾਂ,
44 ਦੀ ਦੇ ਦਾਂਗੇ।
44 ਦੀ।
44,000 ਦੀ ਹਾਂ ਨਾ ਵੀਰ ਜੀ, ਮਾਨਤਾਨ ਉਹ 'ਚੋਂ ਵੀ ਕਰਦੇ ਆ, ਕੋਈ ਗੱਲ ਨਹੀਂ। ਹਾਂ,
ਠੀਕ ਹੈ ਜੀ। ਲੈ ਸਾਹਿਬ ਭਾਈ, ਐਨੂੰ ਮਾੜਾ ਜਿਹਾ ਕਰਦੇ ਇੱਕ ਵਾਰੀ ਸੱਜੇ ਖੱਬੇ ਆਪਾਂ ਥਣ ਫਿਰ ਤਸੱਲੀ ਨਾਲ ਦਿਖਾ ਦਈਏ, ਕਿਉਂਕਿ ਹੋ ਸਕਦਾ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਹੋਵੇ। ਲਓ ਵੀ ਦੋਸਤੋ, ਕਰੋ ਚੈੱਕ, ਠੀਕ ਆ।
ਬਾਕੀ ਵੀਰ ਜੀ ਚਲੋ ਪਤਾ ਚਵਾਈ ਹੁਣ ਟਾਈਮ ਨਾਲ ਜੇ ਹੁਣੇ ਹੋਈ ਹੈ ਤਾਂ ਫਿਰ ਥੋੜਾ ਘੱਟ ਲੱਗਦੀ ਬਣੀ, ਹਨਾ।
ਹੂੰ।
ਹਾਂ,
7:30 ਚੋਈਆਂ ਜੋ।
ਲਓ ਜੀ। ਸੋ ਦੋਸਤੋ, ਮਾਰਨਿੰਗ ਟਾਈਮ ਵੀ ਤੁਹਾਨੂੰ ਨੋਟ ਕਰਾਤਾ ਜਦੋਂ ਚਵਾਈ ਹੋਈ ਆ, ਤੇ ਫਿਲਹਾਲ ਆਪਣਾ ਕਿਸੇ ਵੀਰ ਨੇ ਸਾਈ ਬਿਆਨਾ ਕਰਕੇ ਚੋ ਕੇ ਤਸੱਲੀ ਕਰ ਹੀ ਲੈਣੀ ਆ। 44,000 ਦੀ ਦੋਸਤੋ ਤੁਹਾਨੂੰ ਇਹ ਵੈੜ ਮਿਲ ਜੂਗੀ। ਸੋ ਬਾਕੀ ਵੈੜ ਚੰਗੀ ਆ, ਪਸੰਦ ਆਊਗੀ ਜਿਹੜੇ ਵੀਰ ਨੂੰ ਪਸੰਦ ਆਊਗੀ, ਜਚੂਗੀ ਸੌਦਾ ਤੁਸੀਂ ਕਰ ਲਿਓ, ਨੰਬਰ ਸਕਰੀਨ ਤੇ ਚੱਲਦੇ ਰਹਿਣਗੇ।
ਤੇ ਅੱਛਾ ਵੀਰ, ਇਹ ਦੋ ਐਨੀਮਲ ਸੀ ਅੱਜ ਆਪਣੇ ਕੋਲ।
ਹਾਂਜੀ ਵੀਰ ਜੀ, ਇਹ ਦੋਵੇਂ ਆਪਣੇ ਕੋਲ ਵਹਿੜਾ ਵਾ ਤੇ ਆਹ ਸੂਈ ਕਰਮ ਵਾਲੀ ਤੇ ਇਹ ਸੂਣ ਵਾਲੀ ਆ।
ਹਾਂਜੀ, ਠੀਕ ਆ।
ਤੇ ਬਾਕੀ ਵੀਰਾ ਜੀ ਅਸੀਂ ਤਾਂ ਆਨੇ ਵੀ ਜਿਹੜਾ ਵੀ ਕੋਈ ਆਉਂਦਾ ਆਪਣੀ ਤਸੱਲੀ ਕਰੇ, ਤਸੱਲੀ ਕਰਕੇ ਜੇ ਪਸੰਦ ਆਉਂਦਾ ਡੰਗਰ ਖੜੋ, ਨਹੀਂ ਪਸੰਦ ਆਉਂਦਾ ਵੀਰ ਜੀ ਕੋਈ ਗੱਲ ਨਹੀਂ, ਆਪਣੀ ਸਾਈ ਵਾਪਸ ਲੈ ਸਕਦੇ ਸਾਡੇ ਤੋਂ।
ਆ
ਇਹ ਨਹੀਂ ਵੀ ਤੁਸੀਂ ਸਾਈ ਪਾਤੀ ਹੈ ਤਾਂ ਅਸੀਂ ਕਹਾਂਗੇ ਨਹੀਂ ਯਾਰ ਤੁਹਾਡੀ ਸਾਈ ਨਹੀਂ ਵਾਪਸ ਕਰਨੀ, ਸਾਡੀ ਡੰਗਰ ਖੜਿਆ ਨਹੀਂ, ਹੈ ਨਾ।
ਬਿਲਕੁਲ ਜੀ, ਬਿਲਕੁਲ।
ਤਸੱਲੀ ਵੀਰ ਜੀ ਜ਼ਰੂਰੀ, ਕਿਉਂਕਿ ਤੁਸੀਂ ਪੈਸੇ ਖਰਚਣੇ ਆ, ਪੈਸੇ ਖਰਚ ਕਰਨੇ ਆ, ਅਸੀਂ ਮਾਲ ਬਾਹਰੋਂ ਲਿਆ ਕੇ ਤੁਹਾਨੂੰ ਦੇਣਾ ਹੁੰਦਾ, ਸਾਡੇ ਘਰ ਦਾ ਨਹੀਂ ਵੀਰ ਜੀ ਹੁੰਦਾ ਵੀ ਤੁਹਾਨੂੰ ਅਸੀਂ ਘਰੋਂ ਆਪਣੇ ਇਹਨਾਂ ਨੂੰ ਪਾਲ ਕੇ ਤੁਹਾਨੂੰ ਦੇਣ ਦਾ, ਹੈ ਨਾ।
ਬਸ ਜੀ ਬਸ।
ਉਹ ਬਾਹਰੋਂ ਸਾਡੇ ਕੋਲ ਆਉਣਾ ਵਾ, ਸਾਨੂੰ ਬਾਹਰ ਵਾਲੇ ਗਰੰਟੀ ਦਿੰਦੇ, ਅਸੀਂ ਗਾਂਹ ਤੁਹਾਨੂੰ ਦੇ ਦਿੰਦੇ ਆ।
ਹਾਂ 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 ਹਾਂ। ਬਿਲਕੁਲ ਜੀ,
ਜਿੰਨਾ ਦੁੱਧ ਓਨਾ ਹੀ ਆਪਣੀ ਤਸੱਲੀ ਕਰੋ ਆ ਕੇ। ਹਾਂ, ਮੇਨ ਤਸੱਲੀ ਕਰਕੇ ਆਪਣਾ ਡੰਗਰ ਲੈ ਕੇ ਜਾਓ ਵੀਰ ਜੀ।
ਬਿਲਕੁਲ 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 ਬਿਲਕੁਲ।
ਸਾਡੀਆਂ ਇੰਨੀਆਂ ਕੁ ਬੇਨਤੀਆਂ ਵਾ। ਤੇ ਨੰਬਰ ਵੀਰ ਜੀ ਆਪਣਾ 99146 70581, 9914670581, ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਲਾਗੇ ਭਿੱਖੀਵਿੰਡ ਇੱਧਰੋਂ ਆਪਣਾ, ਇੱਥੋਂ ਝਬਾਲ ਆ 7 ਕਿਲੋਮੀਟਰ ਤੇ ਨਾਲ ਹੀ ਬਾਬਾ ਬੁੱਢਾ ਸਾਹਿਬ।
ਹਾਂ, ਤੇ ਨੰਬਰ ਬੋਲ ਦਿਓ ਵੀਰ ਜੀ ਆਪਣੇ। ਹੂੰ ਹਾਂ, ਬਿਲਕੁਲ ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਫਿਲਹਾਲ ਦੋਸਤੋ ਇਹ ਐਨੀਮਲ ਅੱਜ ਤੁਹਾਨੂੰ ਦਿਖਾਉਣੇ ਸੀਗੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।